ਵੱਡੀਆਂ ਫਿਲਮਾਂ ਦੇ ਵਿੱਚ ਵੀ ਮੈਂ ਕਹਿੰਦਾ ਐਡਾ ਵੱਡਾ ਸੈੱਟ ਨਹੀਂ ਹੁੰਦਾ ਹੁਣ ਜੀ ਜਿੰਨਾ ਇੱਥੇ ਅਸਲੀ ਲਾ ਰੱਖਿਆ ਇਹਨਾਂ ਨੇ।
ਹਾਂ।
ਉਹ ਵੀ ਮਤਲਬ ਸੈੱਟ ਦੇ ਵਿੱਚ ਤਾਂ ਦਿਖਾਉਣ ਦੇ ਲਈ ਬਹੁਤ ਵੱਡਾ ਵੱਡਾ ਉਹ ਦਿਖਾਉਂਦੇ ਨੇ ਜੀ ਵੀ ਹਾਂ, ਬਹੁਤ ਤਕੜੀ ਇੱਥੇ ਸ਼ਾਇਦ ਜੰਗ ਹੋਣ ਲੱਗੀ ਹੈ, ਪਰ ਆਹ ਤਾਂ ਜੀ ਬਹੁਤਾ ਹੀ ਮਤਲਬ ਫਿਲਮੀ ਸੈੱਟ ਨੂੰ ਵੀ ਮਾਤ ਦੇ ਗਿਆ।
ਹਾਂ। ਹਾਂ। ਅੱਛਾ ਬਾਈ, ਜਿਵੇਂ ਪਿਛਲੀ ਵਾਰੀ ਸਿੰਘੂ ਤੇ ਮੋਰਚਾ ਲੱਗਾ ਸੀਗਾ ਤਾਂ ਕਲਾਕਾਰ ਭਾਈਚਾਰੇ ਨੇ ਬੜਾ ਵੱਡਾ ਯੋਗਦਾਨ ਪਾਇਆ ਸੀਗਾ, ਆਵਾਜ਼ ਜਿਹੜੀ ਸੀਗੀ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਈ। ਇਸ ਵਾਰ ਘੱਟ ਨਜ਼ਰ ਆਇਆ ਜੋਸ਼, ਕੀ ਕਾਰਨ ਲੱਗਦਾ ਤੁਹਾਨੂੰ?
ਦੇਖੋ, ਹਰ ਕਿਸੇ ਦਾ ਕੋਈ ਨਿੱਜੀ ਕਾਰਨ ਹੋ ਸਕਦਾ ਜੀ, ਮੈਨੂੰ ਨਹੀਂ ਪਤਾ ਹੈਗਾ ਵੀ ਉਹ ਕੀ ਕਾਰਨ ਨੇ ਕਿ ਉਹ ਇੱਥੇ ਨਹੀਂ ਪਹੁੰਚ ਪਾਏ।
ਹੂੰ।
ਸੋ ਪਰ ਬੇਨਤੀ ਹੈ ਜੀ, ਜੇ ਇੱਕ ਵਾਰੀ ਤੁਸੀਂ ਆ ਜਾਓ ਤਾਂ ਸਾਰਿਆਂ ਨੂੰ ਹੌਸਲਾ ਮਿਲੂਗਾ।
ਦਬਾਅ ਰਹਿੰਦਾ ਇਸ ਚੀਜ਼ ਦਾ, ਕੰਮ ਦੇ ਉੱਪਰ ਅਸਰ ਪੈਂਦਾ ਕਲਾਕਾਰ ਭਾਈਚਾਰੇ ਤੇ ਜੇਕਰ ਕਿਸਾਨਾਂ ਦੀ ਸਪੋਰਟ ਕਰਦਾ ਕੋਈ ਤਾਂ?
ਬਿਲਕੁਲ ਜੀ, ਜਿਹੜੇ ਕਿਸਾਨ ਹੁਣ ਅੱਗੇ ਜਾਂਦੇ ਨੇ, ਤੁਸੀਂ ਦੇਖ ਲਓ ਉਹਨਾਂ ਦੇ ਉੱਤੇ ਡਾਇਰੈਕਟਲੀ ਕੀ ਹਮਲੇ ਹੁੰਦੇ ਨੇ।
ਹਾਂ।
ਸੋ ਉਹ ਇਨਡਾਇਰੈਕਟਲੀ ਹਮਲੇ ਹੁੰਦੇ ਨੇ ਜੀ, ਤਾਂ ਹੁੰਦੇ ਤਾਂ ਹੈਗੇ ਨੇ, ਸਗੋਂ ਇਨਡਾਇਰੈਕਟਲੀ ਜਿਹੜੇ ਹੈਗੇ ਨੇ ਉਹ ਜ਼ਿਆਦਾ ਨੁਕਸਾਨਦਾਇਕ ਹੁੰਦੇ ਨੇ, ਕਿਉਂਕਿ ਪਤਾ ਹੀ ਨਹੀਂ ਹੁੰਦਾ ਹੈਗਾ ਤੁਸੀਂ ਹਨਾ।
ਹਾਂ। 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 ਹੂੰ। ਹਾਂ।
ਸੋ ਪਰ
ਅੱਛਾ, ਬਾਲੀਵੁੱਡ ਦੇ ਵਿੱਚ ਇਸ ਵਾਰ ਕੀ ਥਿੰਕਿੰਗ ਹੈਗੀ ਹੈ? ਕਿਉਂਕਿ ਅ, ਪਤਾ ਕਿ ਗੈਵੀ ਪੰਜਾਬ ਤੋਂ ਹੈਗੇ ਨੇ, ਤਾਂ ਮੈਨੂੰ ਲੱਗਦਾ ਬਹੁਤ ਸਾਰੇ ਤੁਹਾਡੇ ਤੋਂ ਜਾਣਦੇ ਵੀ ਹੋਣਗੇ ਕਿ ਕੀ ਮਾਹੌਲ ਕੀ ਚੱਲ ਰਿਹਾ ਇਸ ਵੇਲੇ ਪੰਜਾਬ 'ਚ।
ਜੀ ਜੀ ਬਿਲਕੁਲ, ਮੈਂ ਨਾ ਐਦਾਂ ਦੀਆਂ ਮੈਂ ਮੈਂ ਉਹੀ ਕਿਹਾ ਵੀ ਜੇ ਤੁਸੀਂ ਉੱਥੇ ਨਹੀਂ ਆ ਸਕਦੇ, ਕੋਈ ਐਦਾਂ ਦੀ ਚੀਜ਼ ਕਰ ਲਓ ਕਿ ਤੁਹਾਡਾ ਮੈਸੇਜ ਪਹੁੰਚ ਜੇ।
ਹਾਂ।
ਮੈਂ ਉਹਦੇ ਵਿੱਚ ਸੀ ਵੀ ਜਿੱਥੇ ਵੀ ਆ ਨਾਲ ਆ ਹਨਾ ਜੀ, ਤੇ ਸਪੋਰਟ ਫਾਰਮਰ।
ਹਾਂ, ਸਪੋਰਟ ਫਾਰਮਰ। ਹੂੰ।
ਤੇ ਮੈਨੂੰ ਇਹ ਹੈਗਾ ਜੀ ਵੀ ਮੈਂ ਉੱਥੇ ਜਿਮ ਦੇ ਵਿੱਚ ਜਾਂਦਾ, ਮੇਰੇ ਆਹ ਕੋਲ ਦਸ ਕੁ ਟੀ-ਸ਼ਰਟਾਂ ਬਣਵਾਈਆਂ ਹੋਈਆਂ ਨੇ ਜੀ, ਉਹ ਦੇਖ ਕੇ ਉਹਨਾਂ ਨੂੰ ਪਤਾ ਲੱਗ ਜਾਂਦਾ।
ਅੱਛਾ।
ਫਿਰ ਉਹ ਮੱਲੋ ਮੱਲੀ, ਕਿਉਂਕਿ ਆਮ ਤਾਂ ਕੀ ਗੱਲ ਕਰਨੀ ਹੈ, ਜਦੋਂ ਪਾਇਆ ਹੁੰਦੇ ਹੈਗੇ ਤਾਂ ਉਹ ਫਿਰ ਪੁੱਛਦੇ ਨੇ ਵੀ ਸਪੋਰਟ ਫਾਰਮ।
ਹਾਂ।